ਤੁਹਾਨੂੰ ਪਹਿਲਾ ਆ ਜਿਹੜਾ ਜੁਝਾਰੂਆਂ ਦਾ ਗੈਰਤਮੰਦ ਤੇ اخਲਾਕੀ ਲੋਕਾਂ ਦਾ ਇਕੱਠ ਆ ਗੁਰੂ ਸਾਹਿਬ ਦਾ ਦਿੱਤਾ ਹੋਇਆ ਨਾਰਾ ਪਹਿਲਾਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੀਆਂ ਗੱਲਾਂ ਤੁਸੀਂ ਸੁਣ ਲਈਆਂ ਡਿਟੇਲ ਕਿ ਕੀ ਨੁਕਸਾਨ ਹੋ ਰਿਹਾ ਇਸ 25000 ਏਕੜ ਦੀ ਲੈਂਡ ਪੂਲਿੰਗ ਪਾਲਿਸੀ ਦੋਸਤੋ ਇਹ ਲੈਂਡ ਪੂਲਿੰਗ ਪਾਲਸੀ ਤਾਂ ਹੈ ਹੀ ਨਹੀਂ ਕਿ ਇਹ ਤਾਂ ਲੈਂਡ ਗ੍ਰੈਬਿੰਗ ਪਾਲਿਸੀ ਆ ਕਿ ਕਿਵੇਂ ਜ਼ਿਮੀਦਾਰਾਂ ਦੀ ਕਿਸਾਨਾਂ ਦੀ ਖੇਤ ਮਜ਼ਦੂਰ ਦਾ ਉਹਦਾ ਕਿੱਤਾ ਖੋਣਾ ਉਹਦੀ ਹੋਣਦ ਨੂੰ ਖਤਮ ਕਰਨਾ ਉਹਦੀ ਰੋਜ਼ੀ ਰੋਟੀ ਨੂੰ ਮਾਰਨਾ ਇਹ ਉਹਨਾਂ ਦਾ ਮਨਸੂਬਾ ਹੈ ਔਰ ਮੈਂ ਹੈਰਾਨ ਆ ਕਿ ਸਰਕਾਰਾਂ ਅਕਸਰ ਉਹ ਕੰਮ ਕਰਨ ਜਾਂ ਉਹਨਾਂ ਨੂੰ ਕਰਨਾ ਚਾਹੀਦਾ ਜਿਹੜੀ ਕੋਈ ਪਪੂਲਰ ਡਿਮਾਂਡ ਹੋਵੇ ਕੋਈ ਲੋਕੀ ਕਹਿਣ ਕਿ ਫਰਾ ਸਾਡੇ ਆ ਸਤਲੁਜ ਦਰਿਆ ਤੁਹਾਡੇ ਲਾਗੇ ਪੈਂਦਾ ਕਿ ਸਾਨੂੰ ਬੜਾ ਆਉਣ ਜਾਣ ਦਾ ਵੱਡਾ ਮੁਸ਼ਕਲ ਆ ਸਾਰਾ ਇੱਕ ਪੁਲ ਬਣਾਇਆ ਜਾਵੇ ਕੋਈ ਪਿੰਡਾਂ ਚ ਲੋਕੀ ਕਹਿਣ ਕਿ ਸਾਡੇ ਵਿਦਿਆ ਦੀ ਘਾਟ ਹੈਗੀ ਸਾਡੇ ਸਰਕਾਰੀ ਕਾਲਜ ਬਣਾਇਆ ਜਾਵੇ ਕੋਈ ਹਸਪਤਾਲ ਮੰਗ ਸਕਦਾ ਅੱਜ ਪੰਜਾਬ ਦੇ ਵਿੱਚ ਲੋਕੀ ਇਨਸਾਫ ਮੰਗ ਰਹੇ ਨੇ ਨਰਿੰਦਰ ਸਿੰਘ ਜਿਹਦੇ 180 ਥਾਵਾਂ ਤੇ ਕਰੰਟ ਲਾ ਕੇ ਸੀਆਈਏ ਸਤਾ ਪਟੰਡੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ ਉਹਨਸਾਹ ਮੰਗ ਰਹੇ ਨੇ ਕਰਨਲ ਬਾਠ ਇੱਕ ਫੌਜੀ ਆਪਣੇ ਤੇ ਆਪਣੇ ਪੁੱਤ ਦੀ ਕੁੱਟ ਦਾ ਇਨਸਾਫ ਮੰਗ ਰਿਆ ਯਾ ਜਿਹੜੇ ਸਾਡੇ ਝੂਠੇ ਪੁਲਿਸ ਮੁਕਾਬਲੇ ਆਜ ਨੌਜਵਾਨ ਮਾਰੇ ਗਏ ਪੰਜਾਬ ਤਾਜ਼ਾ ਉਹ ਜਿਹੜਾ ਜਸਪ੍ਰੀਤ ਮਾਰਿਆ ਗਿਆ 22 ਸਾਲ ਦਾ ਪਟਿਆਲੇ ਦੇ ਲਾਗੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਕਰਨਲ ਬਾਠ ਨੂੰ ਕੁੱਟਿਆ ਸ਼ਾਮੀ दारू ਪੀ ਕੇ ਉਹੀ ਬੰਦੇ ਝੂਠਾ ਪੁਲਿਸ ਮੁਕਾਬਲਾ ਮਾਰ ਕੇ ਆ ਇਹ ਤਾਂ ਗੱਲਾਂ ਲੋਕੀ ਮੰਗ ਰਹੇ ਨੇ ਜਿਹੜੀ ਚੀਜ਼ ਮੰਗੀ ਆ ਜਾਰੀ ਉਦੇ ਵੱਲ ਧਿਆਨ ਸਰਕਾਰ ਦਾ ਕੋਈ ਨਹੀਂਗਾ ਤੇ ਜਿਹੜੀ ਚੀਜ਼ ਕਿਸੇ ਨੇ ਨਹੀਂ ਮੰਗੀ ਮੈਂ ਦਾਅਵੇ ਨਾ ਕਹਿ ਸਕਦਾ ਕਿ ਨਾ ਕੇਜਰੀਵਾਲ ਨਾ ਭਗਵੰਤ ਮਾਨ ਕੋਲ ਨਾ ਕਿਸੇ ਮੰਤਰੀ ਸੰਤਰੀ ਕੋਲ ਕਿਸੇ ਇੱਕ ਵੀ ਬੰਦੇ ਨੇ ਪੰਜਾਬ ਨੇ ਜਾ ਕੇ ਕਿਹਾ ਹੋਵੇ ਕਿ ਸਾਨੂੰ ਅਰਬਨ ਸਟੇਟ ਦੀ ਲੋੜ ਆ ਸਾਨੂੰ ਰਹਿائش ਦੀ ਕਮੀ ਆ ਪੰਜਾਬ ਜਿਵੇਂ ਕਿਹਾ ਗਿਆ ਛੋਟਾ ਜਿਹਾ ਸਟੇਟ ਆ ਔਰ ਪੰਜਾਬ ਜ਼ਰਖੇਜ਼ ਜ਼ਮੀਨ ਲਈ ਜਾਣਿਆ ਜਾਂਦਾ ਵਾ ਬਿਲਡਿੰਗਾਂ ਤੇ ਮੋਲਾਂ ਤੇ ਵੱਡੇ ਸ਼ਹਿਰਾਂ ਲਈ ਜਾਣਿਆ ਨਹੀਂ ਜਾਂਦਾ ਕਿਸੇ ਨੇ ਮੰਗਿਆ ਨਹੀਂ ਪਰ ਕੋਈ ਸ਼ਰਾਰਤੀ ਦਿਮਾਗ ਜਿਹੜੇ ਦਿੱਲੀ ਬੈਠੇ ਨੇ ਭਗਵੰਤ ਮਾਨ ਤਾਂ ਉਹਨਾਂ ਦਾ ਹੱਥ ਛੋਕਾ ਐਵੇਂ ਇਹ ਤਾਂ ਇਹਨੂੰ ਤਾਂ ਰੱਖਿਆ दारू-ਦੂਰੂ ਪੀਣ ਲਈ ਤੇ ਭੰਗੜੇ-ਪੁੰਗੜੇ ਪਾਉਣ ਲਈ ਤੇ ਗੀਤ-ਗੂਤ ਗਾਉਣ ਲਈ ਅਸਲ ਕੰਮ ਕੌਣ ਚਲਾ ਰਿਆ 6 76 ਬੰਦੇ ਕੇਜਰੀਵਾਲ ਸਸੋਡੀਆਂ ਸਤਿੰਦਰ ਜੈਨ ਕੌਣ ਨੇ ਲੋਕ ਇਹਨਾਂ ਤੇ 2-2000 ਕਰੋੜ ਰੁਪਏ ਦੇ ਘੁਟਾਲੇ ਦੇ ਪਰਚੇ ਚੱਲ ਮਕਦਮੇ ਦਰਜ ਨੇ 10-10 ਸਾਲ ਜੇਲਾ ਚ ਰਹੇ ਨੇ ਸ਼ਰਾਬ ਦੇ ਮਕਦਮੇ ਦਰਜ ਨੇ ਜਿਹੜੇ ਰੋਜ਼ ਜੁਦ ਨਸ਼ੇ ਵਿਰੋਧ ਦਾ ਰਾਹ ਪਾਉਂਦੇ ਸ਼ਰਾਬ ਇੱਕ ਨਸ਼ਾ ਵਾ ਉਹਦੇ ਮਕਦਮਿਆਂ ਚ ਉਹ ਲਪਾ ਸਾ ਜੇਲਾ ਚ ਰਹਿ ਕੇ ਔਰ ਪੁਖਤਾ ਚਾਟ ਸ਼ੀਟ ਅਕਸਰ ਜੇ ਹੋਣਗੇ ਉਹਨਾਂ ਦੇ ਖਿਲਾਫ ਕੋਈ ਸਬੂਤ ਤਾਂ ਅਲਟੀਮੇਟਲੀ ਸੁਪਰੀਮ ਕੋਰਟ ਨੇ ਜਵਾਬ ਤਾਂ ਦਿੱਤੀਆਂ ਇਹਨਾਂ ਲੋਕਾਂ ਨੂੰ 2000 ਕਰੋੜ ਦਾ ਕਲਾਸਰੂਮ ਕੋਟਾਲਾ ਦਿੱਲੀ ਨਸ਼ਰ ਹੋ ਚੁੱਕਾ ਉਹਦੇ ਵਿੱਚ ਤਿੰਨ ਆਦਮੀ ਨਾਮਜ਼ਦ ਕਰਤੇ ਤੇ ਈਡੀ ਨੇ ਉਹਦੀ ਜਾਂਚ ਕਰਤੀ ਇਹਨਾਂ ਨੇ ਉਹਦੇ ਵਿੱਚ ਵੀ ਅੰਦਰ ਜਾਣਾ ਇਹਨਾਂ ਦੇ ਦਿਮਾਗ ਚੱਲ ਰਹੇ ਨੇ ਕਿ ਕਿਵੇਂ ਇਹਨਾਂ ਨੂੰ ਪਤਾ ਵਾ ਕਿ ਆਉਣ ਵਾਲਾ ਸਮਾਂ ਸਾਡਾ ਜਿਵੇਂ ਦਿੱਲੀ ਚੋਂ ਲੋਕਾਂ ਨੇ ਹਰਾ ਕੇ ਭਜਾ ਦਿੱਤਾ ਇਹਦੋਂ ਵੱਧ ਗੁਰੀਤ ਰਾਣਾ ਪੰਜਾਬ ਚੋਂ ਲੋਕਾਂ ਨੂੰ ਹਰਾ ਕੇ ਪੰਜਾਬ ਦੇ ਲੋਕਾਂ ਨੇ ਭੇਜਣਾ ਇਹਨਾਂ ਨੂੰ ਹੈਗਾ ਕਿ ਆ ਜਿਹੜਾ ਸਾਲ ਖੰਡ ਰਹਿ ਗਿਆ ਇਹਦੇ ਚ ਤੱਕ ਕੇ ਪੈਸੇ ਬਣਾ ਲਓ ਜਿੰਨੇ ਬਣ ਸਕਦੇ ਨੇ ਇਹ ਉਹਨਾਂ ਦੇ ਸ਼ਕਤਰ ਦਿਮਾਗ ਦੀ ਲੈਂਡ ਪੋਲਿੰਗ ਪਾਲਿਸੀ ਦਾ ਪਾਲਿਸੀ ਉਹਨਾਂ ਦੀ ਇੱਕ ਦੇਣ ਹੈ ਔਰ ਇਹ ਸਰਕਾਰ ਕੋ ਤਾਂ ਰੁਪਇਆ 10 ਵੀ ਨਹੀਂ ਹੈ ਉਹਨਾਂ 8500 ਕਰੋੜ ਰੁਪਇਆ ਕੱਲ ਚੱਕਿਆ ਉਹਨਾਂ ਨੇ ਤਿੰਨਾਂ ਮਹੀਨਿਆਂ 'ਚ 4 ਲੱਖ ਕਰੋੜ ਤੋਂ ਉੱਤੇ ਜਿਆਦਾ ਕਰਜ਼ਾ ਹੋਰ ਇਹਨਾਂ ਕੋ ਕਿੱਥੇ ਪੈਸੇ ਤੁਹਾਨੂੰ ਪੈਸੇ ਦੇਣ ਵਾਸਤੇ ਇਹ ਸਾਰਾ ਮਨਸੂਬਾ ਬਣਾ ਕੇ ਪ੍ਰੋਜੈਕਟ ਬਣਾ ਕੇ ਕਿਸੇ ਵੱਡੇ ਮਾਫੀਆ ਨੂੰ ਲੈਂਡ ਗ੍ਰੈਬਿੰਗ ਅਜੇ ਹੋ ਜਾਏ ਕਿੱਥੇ ਮੰਤਰੀ ਬਣਾ ਕਿ ਸਾਰੇ ਮਾਫੀਆ ਨੇ ਮੇਰੇ ਵੀਰੋ ਉਸ ਮਾਫੀਆ ਨੂੰ ਹੈਂਡਓਵਰ ਕਰ ਦੇਣਗੇ ਸਾਰਾ ਪ੍ਰੋਜੈਕਟ ਤੇ ਆਪਣਾ ਜਿਹੜਾ 5 10 20 50 ਹਜ਼ਾਰ ਕਰੋੜ ਰੁਪਇਆ ਲੈਣਾ ਇਹਨਾਂ ਨੇ ਆਪਣੀ ਪਾਰਟੀ ਨੂੰ ਚਲਾਉਣ ਲਈ ਘਰਾਂ ਨੂੰ ਚਲਾਉਣ ਲਈ ਇਹਨਾਂ ਨੇ ਉਹਨਾਂ ਦਲਾਲਾਂ ਤੋਂ ਇਹ ਪੈਸੇ ਲੈ ਲਏ ਇਹ ਮਕਸਦ ਹੈ ਸਾਰਾ ਇਸ ਦਾ ਔਰ ਮੈਂ ਜਿੱਦਾਂ ਇੱਥੇ ਕਹਿ ਰਿਹਾ ਤੁਹਾਨੂੰ ਪਹਿਲਾਂ ਵੀ ਕਿਹਾ ਅੱਜ ਪੰਜਾਬ ਜਿਹੜਾ ਚਲੋ ਮਗਰਲੀਆਂ ਸਰਕਾਰਾਂ ਨੇ ਵੀ ਬਹੁਤ ਗਲਤੀਆਂ ਕੀਤੀਆਂ 노 ਡਾਊਟ ਬਹੁਤ ਕੋਸ਼ ਉਹਨਾਂ ਨੇ ਗਲਤ ਫੈਸਲੇ ਲਏ ਜਿਹਦੇ ਕਰਕੇ ਅੱਜ ਉਹ ਸੱਤਾ ਤੋਂ ਬਾਹਰ ਬੈਠੇ ਨੇ ਲੇਕਿਨ ਇਹ ਲੋਕ ਇਸ ਇਜ਼ਰਾਈਲਾਂ ਦੀ ਇਹਨਾਂ ਦੀ ਮਾਨਸਿਕਤਾ ਸਮਝਣ ਦੀ ਕੋਸ਼ਿਸ਼ ਕਰੋ ਇਹ ਕਿੱਥੇ ਕਿੱਥੇ ਹਮਲੇ ਕਰ ਰਹੇ ਨੇ ਇਹ ਜਦੋਂ ਸਾਡੇ ਸਿੱਖ ਨੌਜਵਾਨਾਂ ਤੇ ਐਂਦੇ ਸਿਲੋਂਦੇ ਨੇ ਯੁਆਪਾ ਲਾਉਂਦੇ ਨੇ ਇਹ ਤੁਹਾਡੀ ਕੌਮ ਦੇ ਉੱਤੇ ਹਮਲਾ ਕਰ ਰਹੇ ਨੇ ਇਹ ਦੇਖਣਾ ਚਾਹੁੰਦੇ ਕਿੰਨੀ ਕੁ ਜਾਨ ਹੈ ਇਹਨਾਂ ਦੇ ਵਿੱਚ ਅਗਰ ਇਹਨਾਂ ਦੇ ਨੌਜਵਾਨਾਂ ਨੂੰ ਚੱਕ ਕੇ ਸਾਮ ਭੇਜ ਦਿੰਨੇ ਆ ਕੀ ਇਹ ਲੜ ਸਕਦੇ ਨੇ ਆ ਕਿਉਂ ਇਹ ਤੁਹਾਡੀ ਵਿਚਾਰਧਾਰਾ ਤੇ ਤੁਹਾਡੀ ਆਈਡੈਂਟੀਟੀ ਤੁਹਾਡੀ ਹੋਣ ਤੇ ਔਰ ਤੁਹਾਡੀ ਜ਼ਹਿਨੀਅਤ ਤੇ ਉਹ ਸਾਡੇ ਗੁਰੂ ਸਾਹਿਬ ਇੱਥੇ ਪੰਜਾਬ ਜਿਵੇਂ ਇੱਥੇ ਵਸਾ ਕੇ ਗਏ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੋਚ ਔਰ ਉਸ ਤੋਂ ਪਹਿਲਾਂ ਨਵੇਂ ਪਾਤਸ਼ਾਹ ਦੀ ਕੁਰਬਾਨੀ ਛੋਟੇ ਛੋਟੇ ਸਹਿਬਜ਼ਾਦਿਆਂ ਦੀ ਕੁਰਬਾਨੀ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਇਹ ਕੇਜਰੀਵਾਲ ਨੂੰ ਪਤਾ ਹੋਊਗਾ ਤੁਹਾਨੂੰ ساری ਅਗਰਲਾ ਨਾ ਇਹ ਸਿਰਫ ਜਾ ਕੇ ਹਾਰ ਚੜਾਉਣਾ ਜਾਣਦੇ ਨੇ ਦਿਨ ਤੇ ਪੋਸਟਾ ਪਾਉਣਾ ਜਾਣਦੇ ਨੇ ਇਹਨਾਂ ਨੂੰ ਪਤਾ ਕਿ ਬੋਤਾ ਸਿੰਘ ਗਰਜਾ ਸਿੰਘ ਕੌਣ ਸੀ ਪੰਜਾਬ ਚੋਂ ਇਹਨਾਂ ਨੂੰ ਪਤਾ ਸੀ ਸੁਖਾ ਸਿੰਘ ਮਹਤਾਬ ਸਿੰਘ ਕੌਣ ਸੀ ਪੰਜਾਬ ਚੋਂ ਇਹਨਾਂ ਨੂੰ ਮਾਈ ਭਾਗੋ ਭਾਈ ਚਾਤੇ ਦਾ ਇਤਿਹਾਸ ਨਹੀਂ ਪਤਾ ਮੇਰੇ ਵੀ ਰੋਗ ਭਗਵੰਤ ਨੂੰ ਪਤਾ ਵਾ ਪਰ ਉਹਦੇ ਪੱਲੇ ਕੁਛ ਨਹੀਂਗਾ ਉਹਨੂੰ ਸਿਰਫ ਗੱਡੀਆਂ ਚਲਾਉਣ ਲਈ ਹੈਲੀਕਾਪਟਰ ਤੇ ਚੜ੍ਹਨ ਲਈ ਤੇ ਜਦੋਂ ਮੈਂ ਪਹਿਲਾਂ ਕਿਹਾ ਇਹ ਸਵਸਥ ਰੱਖਿਆ ਇਹ ਤੁਹਾਡਾ ਆਪਣਾ ਸਭ ਦਾ ਇਮਤਿਹਾਨ ਆ ਔਰ ਇੱਥੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ 25 ਹਜ਼ਾਰ ਏਕੜ ਇੱਥੇ ਹੋਰ ਨਾਲ ਅਰਬਨ ਸਟੇਟਾਂ ਵੀ ਬਣਾਉਣੀਆਂ ਆ ਇਹਨਾਂ ਨੇ ਕਿਨਾਂ ਨੇ ਹਾਂ ਕੇ ਰਹਿਣਾ ਇੱਥੇ ਦੱਸੋ ਆਪਣੇ ਦੇ ਬੱਚੇ ਸਾਰੇ ਬਾਹਰ ਜਾ ਰਹੇ ਨੇ ਸਾਡੇ ਦਾ ਬੱਚਾ ਇੱਥੇ ਪੰਜਾਬ ਦੇ ਵਿੱਚ ਕੋਈ ਨਾ ਨੌਕਰੀ ਆ ਨਾ ਉਹਦੇ ਕੋਲ ਕੋਈ ਸਾਧਨ ਨਹੀਂ ਕਿਹਨਾਂ ਨੇ ਆਣ ਕੇ ਰਹਿਣਾ ਦੱਸੋ ਇਧਰ ਧਿਆਨ ਕਰੋ ਆ ਰਹੇ ਨੇ ਕੋਈ ਚੰਨੀ ਸਾਹਿਬ ਨੇ ਆਪਣੇ ਭਰਾਜ ਨੇ ਇਧਰ ਧਿਆਨ ਕਰੋ ਕਿਹਨਾਂ ਨੇ ਰਹਿਣਾ ਇੱਥੇ ਆਣ ਕੇ ਇੱਥੇ ਸਾਰੇ ਗੈਰ ਪੰਜਾਬੀਆਂ ਨੇ ਆਣ ਕੇ ਕਬਜ਼ਾ ਕਰਨਾ ਟੋਟਲ ਇੱਥੋਂ ਕਿਹਾ ਗਿਆ ਮੁਹਾਲੀ ਚਲ ਜਾਓ ਤੁਸੀਂ ਮੈਂ ਵੀ ਪੜਿਆ ਚੰਡੀਗੜ੍ਹ ਸਾਰਾ ਟੋਟਲ 90% ਪੰਜਾਬ ਦੇ ਨੌਜਵਾਨ ਪੜਿਆ ਕਰਦੇ ਸੀ ਚੰਡੀਗੜ੍ਹ ਯੂਨੀਵਰਸਿਟੀਆਂ 'ਚ ਆ ਸਾਡੀ ਯੂਨੀਵਰਸਿਟੀ ਵਿੱਚ ਗੈਰ ਪੰਜਾਬੀ ਪੜ ਰਹੇ ਨੇ ਆ ਸਾਡੇ ਮੁਹਾਲੀ ਦੇ ਸਾਰੇ ਪਿੰਡਾਂ ਦੇ ਵਿੱਚ ਗੈਰ ਪੰਜਾਬੀਆਂ ਦੀ ਤੁਸੀਂ ਪੜ ਲਿਆ ਉਹ ਕਿਹੜਾ ਪਿੰਡ ਸੀਗਾ ਮਾਝਰੀ ਕੇ ਮਾਜਰਾ 9000 ਵੋਟ ਇਕੱਠੀ ਗੈਰ ਪੰਜਾਬੀਆਂ ਦੀ ਤੇ ਪਿੰਡ ਵਾਲਿਆਂ ਦੀ ਵੋਟ ਸਾਰੀ 800 900 ਇਹ ਸਾਰੇ ਪਿੰਡਾਂ ਦੇ ਤਸਵੀਰ ਬਣੇਗੀ ਇਹ 25000 ਏਕੜ ਉਹਨਾਂ ਲਈ ਕੱਟਿਆ ਜਾ ਰਿਹਾ ਵਾ ਤਾਈਓ ਕਰਕੇ ਮੈਂ ਬਿੱਲ ਪੇਸ਼ ਕੀਤਾ ਹੋਇਆ 2023 ਦਾ ਸਪੀਕਰ ਸਾਨਵਾ ਦੇ ਮੋੜੇ ਰੱਖ ਕੇ ਭਗਵੰਤ ਮਾਨ ਦੇ ਕਿ ਇਸ ਤਰ੍ਹਾਂ ਦਾ ਕਾਨੂੰਨ ਬਣਾਓ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲੋ ਹੈ ਜਿਵੇਂ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਚ ਜਿਵੇਂ ਭਾਜਪਾ ਦੀ ਸਟੇਟ ਹੁਣ ਉਤਰਾਖੰਡ ਨੇ ਬਣਾਇਆ ਔਰ ਰਾਜਸਥਾਨ ਚ ਕਿ ਕੋਈ ਵੀ ਬਾਹਰੋਂ ਆਣ ਕੇ ਬਰਦਾਨਾ ਜ਼ਮੀਨ ਲੈ ਸਕੇ ਨਾ ਵੋਟਰ ਬਣ ਸਕੇ ਨਾ ਸਰਕਾਰੀ ਨੌਕਰੀ ਲੈ ਸਕੇ ਆ ਪੰਡ ਆ ਬੁੱਕਰ ਵਾਲੇ ਰੋਜ਼ ਰੋਣਾ ਪਾਉਂਦੇ ਨੇ ਇੰਨੀਆਂ ਨੌਕਰੀਆਂ ਦੇਤੀਆਂ ਇੰਨੀਆਂ ਨੌਕਰੀਆਂ ਦੇਤੀਆਂ ਆ ਤੁਸੀਂ ਸਾਰੇ ਪੰਜਾਬ ਦੇ ਬ셔 ਬੈਠੇ ਹੋ ਕਿਸੇ ਪੰਜਾਬ ਦੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੀ ਮੇਰੇ ਵੀਰੋ ਕਿਉਂਕਿ ਨੌਕਰੀਆਂ ਵਿੱਚ ਕੋਈ ਰਾਖਵਾਕਰਨ ਕੋਈ ਧੋਮਸਾਈਲ ਪਾਲਿਸੀ ਕੋਈ ਸ਼ਰਤ ਹੈ ਹੀ ਨਹੀਂਗੀ ਸਾਰੀਆਂ ਨੌਕਰੀਆਂ ਕੋਈ ਰਾਜਸਥਾਨ ਦਾ ਲੈ ਗਿਆ ਕੋਈ ਦਿੱਲੀ ਵਾਲਾ ਲੈ ਗਿਆ ਕੋਈ ਹਰਿਆਣੇ ਵਾਲਾ ਲੈ ਗਿਆ ਤੇ ਸਾਡੇ ਬੱਚੇ ਹਤਾਸ਼ ਮਾਇੂਸ ਔਰ ਸਾਡਾ ਕਿਸਾਨ ਪਹਿਲਾਂ ਹੀ ਵੋਟ ਕਰ ਚੁੱਕੀ ਆ ਇਹ ਤੁਹਾਡੇ ਤੁਹਾਡੀ ਹੋਣ ਤੇ ਹਮਲਾ ਹੈ ਮੇਰੇ 'ਤੇ ਤਗੜੇ ਹੋ ਜਾਓ ਸਾਰੇ ਤਗੜੇ ਹੋ ਜਾਓ ਇਕੱਠੇ ਹੋਵੋ ਪਾਰਟੀਬਾਜ਼ੀ ਛੱਡ ਦਿਓ ਕਿਸਾਨ ਯੂਨੀਅਨ ਦਾ ਮਾੜਾ ਮੋਟਾ ਜਿਹੜਾ ਕੋਈ ਆਪਸ ਵਿੱਚ ਕੋਈ ਡਿਫਰੈਂਸਸ ਨੇ ਕੋਈ ਤੁਹਾਡਾ ਮਤਭੇਦ ਨੇ ਛੱਡ ਦਿਓ ਪਿੰਡਾਂ ਦੇ ਵਿੱਚ ਜਿਵੇਂ ਕਹਿ ਕੇ ਗਏ ਪੈਤ ਤੋਂ ਪਹਿਲਾਂ ਬੋਲਣ ਵਾਲੇ ਇੱਕ ਕਮੇਟੀ ਬਣਾਓ ਹਰ ਪਿੰਡ ਵਿੱਚ ਸਾਂਝੀ ਉਹ ਸਾਂਝੀ ਕਮੇਟੀ ਕੰਪਲੀਟ ਪੈਨ ਲਾਵੇ ਜਦ ਤੱਕ ਤੁਹਾਡੀ ਇਹ ਨੋਟੀਫਿਕੇਸ਼ਨ ਬਿਠਾਉ ਨਹੀਂ ਕਰਦੀ ਸਰਕਾਰ ਕਿਸੇ ਬੋਕਰ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ ਬੋਕਰ ਸਾਡਾ ਨਿਸ਼ਾਨ ਨਹੀਂਗਾ ਸਾਡਾ ਨਿਸ਼ਾਨ ਸ੍ਰੀ ਸਾਹਿਬ ਹੈ ਸਾਡੇ ਗੁਰੂ ਸਾਹਿਬ ਸਾਨੂੰ ਧੰਗਦਾਰ ਫੜਾ ਕੇ ਗਏ ਨੇ ਸਾਡੀ ਛੇਵੀਂ ਪਾਤਸ਼ਾਹੀ ਮੀਰੀ ਤੇ ਪੀਰੀ ਦਾ ਸਰਹੰਦ ਦੇ ਕੇ ਗਏ ਨੇ ਬੋਕਰ ਸਾਡਾ ਨਿਸ਼ਾਨ ਨਹੀਂ ਮੇਰੇ ਵੀਰੋ ਮਤ ਵੜਨ ਤੋਂ ਇਹ ਨਾ ਨੂੰ ਪਿੰਡਾਂ ਦੇ ਵਿੱਚ ਔਰ ਮੈਂ ਤੁਹਾਨੂੰ ਇੱਥੇ ਗਹਿ ਕੇ ਚੱਲਿਆ ਅਗਰ ਤਾਂ ਬਣ ਗਈ ਸਾਡੀ ਸਰਕਾਰ ਮੈਨੂੰ ਪਤਾ ਨਹੀਂਗਾ ਹਲੇ ਕਾਲਪੁਰਖ ਵੈਗੁਰੂ ਨੇ ਪਤਾ ਨਹੀਂ ਕੀ ਕੁਛ ਹੋਣਾ ਪੰਜਾਬ ਅਗਰ ਸਾਡੀ ਬਣ ਗਈ ਸਰਕਾਰ ਮੈਂ ਤੁਹਾਡ ਨੂੰ ਵਾਅਦਾ ਕਰਕੇ ਚੱਲਿਆ ਕਿ ਮੈਂ ਪਾਵਾਂ ਕਿਤੇ ਹੋਵਾਂ ਪਾਵਾਂ ਮੈਂ ਫਰਕਰ ਪੁੰਜੇ ਦੇ ਇੱਥਾ ਹੋਵਾਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਪੰਜਾਬ ਦੇ ਵਿੱਚ ਅਗਲੀ ਸਰਕਾਰ ਇਸ ਨੂੰ ਰੱਦ ਕਰੇਗੀ ਔਰ ਔਰ ਜਿਹੜੇ ਲੋਕਾਂ ਨੇ ਇਹਦੇ ਨਾਲ ਬੇਇਮਾਨੀ ਕੀਤੀ ਆ ਜਿਹੜੇ ਲੋਕਾਂ ਨੇ ਇਹਦੇ ਚੋਂ ਪੈਸੇ ਕਮਾਏ ਹੋਣਗੇ ਉਹਨਾਂ ਦੀ ਫਿਚਲੈਂਸ ਚਾਂਸ ਕਰਕੇ ਉਹਨਾਂ ਸਾਰੇ ਬਦਮਾਸ਼ਾਂ ਨੂੰ ਸਾਰੇ ਚੋਰਾਂ ਨੂੰ ਹੜਕੇ ਅੰਦਰ ਜੇਲ੍ਹ ਦੇ ਵਿੱਚ ਡੱਕਾਂਗੇ ਔਰ ਇੱਕ ਇੱਕ ਪਾਈ ਦਾ ਪੰਜਾਬ ਦਾ ਹਿਸਾਬ ਲਾਵਾਂਗੇ ਲੇਕਿਨ ਉਹਦੇ ਵਾਸਤੇ ਤੁਹਾਡੇ ਸਾਰਿਆਂ ਦੀ ਬਹੁਤ ਜ਼ਿਆਦਾ ਆ ਛੋਟੀਆਂ ਮੋਟੀਆਂ ਗੱਲਾਂ ਕਰਕੇ ਮੇਰੇ ਨਾਲ ਉਹ ਨਹੀਂ ਬੋਲਦਾ ਛੱਡ ਦਿਓ ਸਾਰੀਆਂ ਗੱਲਾਂ ਪੰਜਾਬ ਬਹੁਤ ਵੱਡੇ ਇਮਤਿਹਾਨ ਚੋਂ ਗੁਜ਼ਰ ਰਿਹਾ ਔਰ ਇਸ ਇਮਤਿਹਾਨ ਚੋਂ ਉਤਾ ਹੀ ਆਪਾਂ ਪਾਸ ਹੋਵਾਂਗੇ ਜੇ ਆਪਾਂ ਸਾਰੇ ਇੱਕ ਆ ਐ ਇੱਕ ਹੱਥ ਵਿੱਚ ਇਕੱਠੇ ਹੋ ਕੇ ਔਰ ਸਾਰੇ ਆਪਾਂ ਸਰਕਾਰ ਨਾਲ ਲੜਨ ਦੀ ਆ ਦਾ ਪਾਦਾ ਰੱਖਾਂਗੇ ਬਸ ਇਥੇ ਮੇਰੀਆਂ ਬੇਟੀਆਂ ਪ੍ਰਵਾਨ ਕਰੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨਾਰਾ ਲਾਉਣਾ ਤਾਂ ਜ਼ਰੂਰ ਬਣਦਾ ਹੀ ਆਪਣਾ ਸਾਰਿਆਂ ਦਾ ਪੰਜਾਬ ਸਰਕਾਰ ਜੈ ਹਾਂ ਪੰਜਾਬ ਸਰਕਾਰ ਜੈ ਹਾਂ ਝੂਠਿਆਂ ਦੀ ਸਰਕਾਰ ਜੈ ਹਾਂ ਕਾਦੀ ਸਰਕਾਰ ਨਾਵਾ ਲੈਂਡ ਪੂਲਿੰਗ ਪਾਲਿਸੀ ਨਾ ਕਰੋ ਲੈਂਡ ਗ੍ਰੈਬਿੰਗ ਪਾਲਿਸੀ ਨਹੀਂ ਚਲਦੀ ਸਾਡੀ ਜ਼ਮੀਨਾਂ ਨੂੰ ਹਥਿਆਉਣ ਦਾ ਕੰਮ ਬੰਦ ਕਰੋ ਬੰਦ ਕਰੋ ਬੰਦ ਕਰੋ ਸਾਡੀ ਰੋਜ਼ੀ ਰੋਟੀ ਤੇ ਹਮਲਾ ਬੰਦ ਕਰੋ ਬੰਦ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅਮਨ ਬੇਕੀ ਕਰ ਰਹਾ